ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕੀਤ ਪੰਜਾਬੀ ਚੈਨਲ ਦੇਖਣ ਵਾਲੇ ਦਰਸ਼ਕਾਂ ਸਵਾਗਤ ਹੈ ਅੱਜ ਪੱਟੀ ਸ਼ਹਿਰ ਤੋਂ ਬੜੀ ਦੁਖਦਾਈ ਖਬਰ ਸਾਹਮਣੇ ਆਈ ਜਦੋਂ ਪ੍ਰਵਾਸੀ ਮਿੰਦੂਰਾਆਂ ਦੀਆਂ ਝੁੱਗੀਆਂ ਬੀਤੀ ਰਾਤ ਅੱਗ ਲੱਗ ਕੇ ਨਾਲ ਸੜ ਕੇ ਸੁਆਹ ਹੋ ਗਈਆਂ ਇਸ ਮੁਕੇ ਝੁੱਗੀਆਂ ਦਾ ਕੱਖ ਨਹੀਂ ਰਿਹਾ ਸਾਰਾ ਸਮਾਨ ਗਰੀਬ ਲੋਕਾਂ ਦਾ ਸੜ ਕੇ ਸੁਆਹ ਹੋ ਗਿਆ ਇਸ ਬੰਦੇ ਲੋਕੀਤ ਪੰਜਾਬੀ ਚੈਨਲ ਵੱਲੋਂ ਇੱਕ ਖਾਸ ਰਿਪੋਰਟ ਪੇਸ਼ ਹੈ ਸਾਡੇ ਚੈਨਲ YouTube ਤੇ Facebook ਤੇ ਸਬਸਕ੍ਰਾਈਬ ਕਰਿਓ ਅਤੇ Facebook ਤੇ ਸਟਾਰ ਬਟਨ ਦੀ ਖੇਡ ਲਈ ਵੀ ਕਰਤਾ ਨਵਾਜੀ ਆਹ ਪਾਣੀ ਦਾ ਵੀ ਪਾਣੂ ਦਾ ਵੀ ਪਾਣੀ ਦਾ ਪੀਣ ਦਾ ਇਹਨਾਂ ਦਾ ਪ੍ਰਬੰਧ ਕਰ ਦਿੱਤਾ ਗਿਆ ਤੇ ना, क्या नाम है ये आपका मेरा नाम है फुलचंद कहाँ पर रहते हो आप मैं तो यही पट्टी रहता हूँ क्या हुआ जो आग लगी जो सर क्यों? हम लोग सो गए थे एक बजे रात तो मेरा शड्डू जागा कथा शड्डू जागो बदमाश आया मैं जगा। केवाड़ी गेट खोला तो देखता के गोला जा आ रहा है उधर से फिर मैं बच्चे के लिया फिर बाहर हो गया कि नहीं बचेंगे आप फिर मैं भाग गया तो फिर दोबारा आया तो मेरा आग लपट लिया फिर मैं किसी तरह से एक रिक्शे बचा दिया दूसरे मोबाइल रिक्शे बचाने आया तो भी आग में कितना नुकसान हो गया अब तक नुकसान हो गया सबसे ज़्यादा मेरा ठीक है कम से कम दो दो लाख के सामान मेरा जल गया और पैसे भी था वो भी जल गया सारा कुछ खर्च जल गया हाँ कल भी राशन पानी खरीदे तो भी जल गया आज पंडे पुंडे सड़े लपट गया नीचे चपटा हो गया और कुछ नहीं बचा जो कपड़ा है शरीर में वही है और कुछ नहीं की नाम है जी ताज गुरदेव सिंह जी ਫਾਇਰ ਮਾਲਾ ਪੁੱਤੀ ਪੰਜਾਬ ਨਾਲ ਨਾਲ ਹਰ ਬੀਜਤ ਫਾਇਰ ਬਗੇੜਾ ਲੋ ਆਇਓ ਹਾਂਜੀ ਹਾਂਜੀ ਵੀਰ ਜੀ ਇੱਥੇ ਅੱਗ ਲੱਗੀ ਸੀ ਤੁਸੀਂ ਕਿੰਨੀ ਕ ਸੇਵਾਵਾਂ ਦਿੱਤੀਆਂ ਇੱਥੇ ਸਰ ਇੱਥੇ ਅੱਗ ਲੱਗੀ ਸੀ ਤਕਰੀਬਨ ਰਾਤ ਸਾਡੇ 3:00 ਇੱਕ ਤੋਂ ਡੇਢ ਦੇ ਵਿਚ ਵਿੱਚ ਤੀਰ ਸਾਨੂੰ ਇਨਫੋਰਮੇਸ਼ਨ ਮਿਲੀ 2 ਵਜੇ 2 ਵਜੇ ਜਦੋਂ ਸਾਨੂੰ ਪਤਾ ਲੱਗਾ ਕਿ ਅਸੀਂ 2 ਵਜੇ ਉਸੇ ਟਾਈਮ ਗੱਡੀਆਂ ਲੈ ਕੇ ਕੋਈ ਅਸੀਂ ਗੱਡੀਆਂ ਤੋਂ ਤੁਰੰਤਾਰ ਤੋਂ ਬੁਲਾਈਆਂ ਅਮਰ ਸਰ ਤੋਂ ਬੁਲਾਈਆਂ ਤੇ ਇਹਨੂੰ ਜਿਹੜਾ ਅਸੀਂ ਹੁਣ ਤੱਕ ਵੀ ਦੇਖੋਗੇ ਹੁਣ ਵੀ ਮੈਂ ਕੰਟਰੋਲ ਕੀਤਾ ਨੂੰ ਕਿੰਨੀ ਕ ਆ ਕੇ ਜਦੋਂ ਤੁਸੀਂ ਰਾਤੀ ਕੋਲ ਬਹੁਤ ਜ਼ਿਆਦਾ ਸੀ ਕਿ ਕਿਛੋ ਢੋਲੇ ਕੇ 130 ਦੀ ਫੋਰਜ ਗੁਨੇਸ਼ભાઈ ਉੱਤੇ ਆ ਇਹਨਾਂ ਨੇ ਉੱਥੇ ਕਾਹ ਲਾਟਾਂ ਜਾਂਦੇ ਆ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗ ਸਕਿਆ ਕੋਈ ਕਦੀ ਇਹ ਕਾਰਨ ਬਹੁਤ ਲੱਗ ਰਿਹਾ ਕੋਈ ਇਦਾਂ ਕਹਿ ਰਿਹਾ ਕੋਈ ਕੋਈ ਕਿਸੇ ਦੇ ਬੱਚੇ ਨੂੰ ਖੁਸ਼ ਕਰ ਰਿਹਾ ਅੱਛਾ ਹਾਂਜੀ ਤੇ ਉੱਥੇ ਸਾਰੇ ਮਲਾਕਮ ਪੀਸੀਆਰ ਦੇ ਮਲਾਕਮ ਸੀ ਸਾਰੇ ਪਰੇ ਰਸਟਾ ਹੁਤਾ ਵੀ ਆ ਗਏ ਸੀ ਇਹ ਵੀ ਜਿਹੜੇ ਬੰਦੇ ਸਾਰੇ ਉੱਥੇ ਖੜੇ ਸੀ ਤੇ ਜੇ ਕੋਈ ਜਾਨ ਬੁੱਝ ਗਏ ਲਿਏ ਜਾਂ ਲਾਰਿਆ ਵੀ ਫਾਇਰ ਬਗੀਰ ਦੀ ਗੱਡੀ ਨਹੀਂ ਪਹੁੰਚੀ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਇਹਨਾਂ ਨਾਲ ਜੋ ਹੋਇਆ ਵਿਚਾਰਾਂ ਦਾ ਨੁਕਸਾਨ ਹੋਇਆ ਬਹੁਤ ਧੱਕਾ ਆਇਆ ਮਹਾਰਾਜ ਜੀ ਚਲੋ ਜੋੜਾ ਦੀ ਕਿਸਮਤ ਦੀ ਜਰਾਂ ਦੀ ਤੇ ਹੋ ਗਿਆ ਇਹ ਕਹਿੰਦੇ ਜਾਣ ਬੋਝ ਕੇ ਨਹੀਂ ਕੀਤਾ ਕੋਈ ਤਾਂ ਜੀ ਨਹੀਂ ਕੀਤਾ ਬਾਕੀ ਤਰੋ ਜਿਹੜੇ ਭਰਾਵਾਂ ਨੂੰ ਕੋਈ ਸ਼ਾਕਿਆ ਵੀ ਫਾਇਰ ਬ੍ਰਿਗੇਡ ਨਹੀਂ ਪਹੁੰਚੀ ਇਹ ਇਹਨਾਂ ਦੇ ਖੜੇ ਆ ਜਿਹੜੇ ਇਹਨਾਂ ਦਾ ਮੁਖੀਆ ਜਿਹੜਾ ਇਹ ਤੁਹਾਨੂੰ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਬਣੀ ਕਿੰਨੇ ਕਿ ਚਿਰ ਦੇ ਵਿੱਚ ਇੱਕ ਅੱਗ ਤੇ ਕਾਬੂ ਪਾਇਆ ਗਿਆ ਸੀ ਅੱਜ ਅਗਰ ਦੇ ਤੱਕ ਹਾਂ ਤਾਂ ਸਾਹਮਣੇ ਦੇਖ ਲੋ 2-3 ਘੰਟੇ ਦੇ ਵਿੱਚ ਵਿੱਚ ਮਤਲਬ ਕਾਬੂ ਪਾ ਲਿਆ ਕਿਉਂਕਿ ਇਹ ਸਾਰਾ ਪਲਾਸਟਿਕ ਆ ਨਾ ਵੇਖੋ ਪਲਾਸਟਿਕ ਆ ਪਲਾਸਟਿਕ ਨੂੰ ਅੱਗ ਲੱਗੀ ਹੈ ਕੀ ਨਾਮ ਕੇ ਆਪਕਾ ਰਾਮ ਬਿਲਾ ਸਾਹਿਜ कहाँ रहते हो यही रेलवे स्टेशन के बगले में रहते हैं यही सामने कैसे लगी आग ये? ए रात एक बजे लगा हम लोग सभी सोए थे हम लोग को ये नहीं पता कि कैसे आग लगा है जब आग पूरा निकल गया फिर यहाँ जब रोड़ा पड़ा तब हम लोग उठ उठ के बाहर निकले उस टाइम तो आग संभालने के लगे ही नहीं था फिर हम लोग अपना बच्चे बुच्चे लेके सभी बाहर चले गए सामान जो भी था हम लोग को सारे जुगी के अंदर था सब कुछ सड़ गया है बचा कुछ भी नहीं हम लोग कितनी जुग्गी थी कितने परिवार रह रहे थे पर? परिवार यहाँ कम से कम चार या पांच सौ परिवार था यहाँ बच्चे बुच्चे सारे लेके जुगी यहाँ चालीस पचास जुग्गी यहाँ सारा सामान जल गया सारा सामान जल गया कुछ नहीं बचा रेडे रिक्शे जो भी था सब कुछ जल गया है प्रशासन आया मौके पर हाँ जी आया था अभी आया है मदद कर रहे हैं आपकी हाँ जी बोल रहा है मदद करेंगे रोटी पानी भी बोला हम भिजवा देंगे ਵੀਰ ਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਜੀ ਹੀਰਾ ਪੁੱਲ ਪੁੱਲ ਸਾਹਿਬ ਅੱਜ ਝੁੱਗੀਆਂ ਦੇ ਵਿੱਚ ਅੱਗ ਲੱਗੀ ਹੈ ਪੱਟੀ ਰੇਲਵੇ ਸਟੇਸ਼ਨ ਤੇ ਤੁਸੀਂ ਆਮ ਆਦਮੀ ਪਾਰਟੀ ਵੱਲ ਆਏ ਹੋ ਕੀ ਕਹਿਣਾ ਚਾਹੁੰਦੇ ਹੋ ਕਿੰਨੀ ਕੀ ਮਦਦ ਕਰ ਰਹੇ ਹੋ ਇਹਨਾਂ ਦੀ ਪਹਿਲਾਂ ਤਾਂ ਮੈਂ ਗੱਲ ਕਹਿਣਾ ਚਾਹੁੰਦਾ ਸਾਡੇ ਪੱਟੀ ਸ਼ਹਿਰ ਦੇ ਸਟੇਸ਼ਨ ਦੇ ਲਾਗੇ ਸਾਡੇ ਵੀਰ ਝੁੱਗੀਆਂ ਵਾਲੇ ਇਹ ਆਪ ਦਾ ਪੂਰਾ ਕਰਜੜ ਇਕੱਠਾ ਕਰਕੇ ਰੋਜੀ ਰੋਟੀ ਕਮਾਉਂਦੇ ਸਨ ਰਾਤ ਕਿਸੇ ਕਾਰਨ ਕਰਕੇ ਪੁੱਤਾਂ ਨੂੰ ਅੱਗ ਲੱਗੀ ਜੋ ਵੀ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਕੱਪੜੇ ਵੀ ਜੋ ਪੈਸਾ ਵੀ ਚਲੋ ਜਾਨੀ ਨੁਕਸਾਨ ਹੋ ਤਾਂ ਬਚਾ ਗਿਆ ਬਾਕੀ ਇਹਨਾਂ ਦਾ ਸਾਰਾ ਕੁਝ ਨੁਕਸਾਨ ਹੋ ਗਿਆ ਕੱਪੜੇ ਕੂਕੜੇ ਵੀ ਜਲ ਗਏ ਸਾਰਾ ਕੁਝ ਬਾਕੀ ਸਰਦਾਰ ਲਾਲਜੀਤ ਸਿੰਘ ਵੱਲੋਂ ਇਹ ਮੈਸੇਜ ਲਾਇਆ ਗਿਆ ਵੀ ਜੋ ਵੀ ਇਹਨਾਂ ਦੀ ਮਦਦ ਬੰਦੀ ਹੋਗੀ ਜੋ ਵੀ ਰਾਸ਼ਨ ਰੋਟੀ ਪਾਣੀ ਜੋ ਵੀ ਸਾਰਾ ਕੁਝ ਕਰਕੇ ਦੋ